ਮੋਬਾਈਲ ਦਾ ਇੱਕ ਪਾਸੇ ਨੂੰ ਆ ਨਾ, ਤਾਂ ਕਰਕੇ ਨਹੀਂ ਦਿਖਦਾ, ਇੱਧਰ ਨੂੰ ਜ਼ਿਆਦਾ ਵਾ। ਚਲੋ ਧੁੱਪ ਤੇ।
ਜ਼ਿਆਦਾ ਗੁੱਡਾ ਸਾਰਾ ਲੱਗਦਾ ਆ। ਆ ਵੀ ਇੱਕ ਬੋਰੇ 'ਚ ਪਾ ਕੇ ਏਦਾਂ ਪਾ ਦਵੇ ਇੱਧਰ ਨੂੰ। ਆ ਬੋਰੇ ਜਿਹੇ ਨਾ।
ਆਹੋ, ਨਹੀਂ ਕਰਨਾ ਆ ਪੁੱਤ, ਖਲਾਰਾ ਬਹੁਤ ਪਿਆ ਆ।
ਖਲਾਰਾ ਹੋਇਆ।
ਹੋਰ ਕੀ ਆ, ਕਰਨਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 5:45 ਤੇ ਅੱਜ ਹੈਗੀ ਆ 29 ਮਾਰਚ ਤੇ ਅੱਜ ਹੈਗਾ ਸੀ ਮੇਰਾ ਬਰਥਡੇ ਤੇ ਹੈਗਾ ਮਤਲਬ ਮੇਰਾ ਬਰਥਡੇ ਆ ਤੇ ਇਹ ਵਾਲਾ ਵਲੌਗ ਕੱਲ੍ਹ ਨੂੰ ਆਊਗਾ ਤੇ ਕੱਲ੍ਹ ਵਾਲੇ ਵਲੌਗ 'ਚ ਮੇਰੇ ਤੋਂ ਨਹੀਂ ਦੱਸ ਹੋਇਆ। ਤੇ ਬਾਕੀ ਆਪਾਂ ਝਾੜੂ ਵਗੈਰਾ ਫੇਰ ਕੇ ਹਟੇ ਸੀ ਤੇ ਮੰਮੀ ਇੱਧਰ ਪਾਣੀ ਲਾਉਂਦੇ ਪਏ ਆ ਸਾਰੇ।
ਤੇ ਹੁਣ ਆਪਾਂ ਰਸੋਈ ਰਸੋਈ ਸਾਫ਼ ਕਰੀਏ, ਗੈਸ ਵਗੈਰਾ ਬਹੁਤ ਗੰਦਾ ਹੋਇਆ ਆ ਤੇ ਭਾਂਡੇ ਧੋਣ ਵਾਲੇ ਆ ਨਾਲੇ, ਤੇ ਭਾਂਡੇ ਭੁੰਡੇ ਧੋਈਏ। ਤੇ ਬਾਕੀ ਦਾਲ ਸਬਜ਼ੀ ਦਾ ਦੇਖੋ ਕੀ ਬਣਦਾ ਆ। ਦਾਲ ਦੂਲ ਬਣਾਉਣੇ ਆ ਅੱਜ ਤੇ ਦੇਖਦੇ ਆ, ਚੁੱਲ੍ਹੇ ਤੇ ਧਰਦੇ ਆ ਦਾਲ ਵੀ। ਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਆਪਾਂ ਰਸੋਈ ਦੀ ਸਾਫ਼ ਸਫਾਈ ਕਰਤੀ, ਭਾਂਡੇ ਵਗੈਰਾ ਸਾਰੇ ਧੋ ਦਿੱਤੇ ਆ। ਤੇ ਇੱਧਰ ਮੈਂ ਦਾਲ ਧਰ ਦਿੱਤੀ ਆ ਚੁੱਲ੍ਹੇ ਤੇ। ਤੇ ਕੱਪੜੇ ਵਗੈਰਾ ਵੀ ਲਾਹ ਲਿਆ, ਪੌਣੇ ਪੂਣੇ ਉਹ ਸਮਰ ਦੇ ਮੈਂ ਹੁਣ ਧੋਤੇ ਕੱਪੜੇ ਤੇ ਉਹ ਗਿੱਲੇ ਆ। ਤੇ ਬਾਕੀ ਆਪਾਂ ਵੀ ਨਹਾ ਨੂਹ ਲਿਆ ਸੀਗਾ ਤੇ ਕੱਪੜੇ ਮੈਂ ਲਾਹ ਕੇ ਰੱਖ ਲਏ ਆ, ਹਜੇ ਤੈਹਾਂ ਲਾਉਂਗੀ ਇਹਨਾਂ ਦੇ, ਇਹ ਥੋੜ੍ਹਾ ਹੀ ਆ। ਤੇ ਹੁਣ ਤੜਕਾ ਤੁੜਕਾ ਇਹਦਾ ਕੱਟ ਲਈਏ। ਤੇ ਸਮਰ ਬਾਹਰ ਹੀ ਆ ਖੇਲਦਾ, ਸਾਹ ਬਹੁਤ ਚੜ੍ਹਦਾ, ਪਤਾ ਨਹੀਂ ਕੀ। ਸਮਰ ਦੇ ਪਾਪਾ ਵੀ ਆ ਗਏ ਆ। ਹਾਂ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ। ਨਾ, ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ। ਲਸਣ ਲੱਗ ਪਏ ਜੀ ਪੱਟਣ ਅਸੀਂ ਤਾਂ। ਐਤਕੀਂ ਵਧੀਆ ਨਹੀਂ ਹੋਇਆ ਲਸਣ। ਉਹੀ ਮੰਮੀ, ਇੱਕ ਇੱਕ ਦੋ ਦੋ ਮੋਟੀ ਜਿਹੀ ਇਕੱਠੀ ਹੋਣੀ ਹੈ ਨਾ। ਹੈਗਾ ਵੀ ਕਿਹੜਾ ਇੰਨਾ ਮੋਟਾ ਸੀ।
ਚੱਲ ਕੋਈ ਨਹੀਂ, ਖਾਓ, ਖਾਣੇ ਹੀ ਆ, ਖਾਣੇ ਹੀ ਆ, ਖਾ ਲਓ। ਭਿੰਡੀਆਂ ਤਾਂ ਲਾਈਏ। 5-7 ਦਿਨ ਹੋਰ ਵੀ ਰੱਖ ਲਿਆ।
ਆ ਦੇ, ਆ ਦੇ। ਮੈਂ ਉਹਨੂੰ ਇਹ ਆ ਵੀ ਮੇਰੀ ਵੀਡੀਓ ਬਣਦੀ ਆ, ਤਾਂ ਆ ਦਿਖਾਉਂਦਾ ਆ ਚਲਾ ਕੇ। ਲੈ, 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 ਜੀ, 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 ਇਹ ਜੀ, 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 ਆਈ।
ਹਾਂ, ਜਿਹੜੇ ਏਦਾਂ ਦੇ ਨੇ, ਏਦਾਂ ਦੇ ਕੱਟ ਕੱਟ ਕੇ ਤੇ ਹੁਣ ਵਰਤੀ ਜਾਈ।
ਮੈਂ ਹੁਣ ਕੱਟ ਲਿਆ ਜੀ, ਭਾਵੇਂ ਵਿੱਚੋਂ ਪਾ ਲੈਂਦੀ।
ਤੈਨੂੰ ਕਿਹਾ ਸੀ ਉਹ ਨਹੀਂ ਪਈ ਹੋਈ ਗੱਠੀ, ਉਹ ਪਾ ਲਈ।
ਕੱਟ ਲਵਾਂ, ਇੱਕੋ ਹੀ ਆ ਉਹ।
ਦੋ ਆ ਤੇ ਕੱਟ ਲੈ, ਕੋਈ ਨਹੀਂ ਲਸਣ ਤੇ।
ਆਹ ਮਾੜਾ ਜਿਹਾ ਮੈਂ ਪਾਇਆ ਉੱਦਾਂ ਬਰੀਕ ਬਸ ਸੀ, ਫਿਰ ਮੈਂ ਏਦਾਂ ਹੁਣ ਸਾਫ ਸਫਾਈ ਜਿਹੀ ਕਰ ਦਿੱਤਾ ਆ। ਤੇ ਇੱਥੇ ਭਿੰਡੀਆਂ ਲਾਉਣੀਆਂ ਆ। ਮੰਮੀ, ਆ ਕੀ ਲਾਇਆ? ਸ਼ਿਮਲਾ ਮਿਰਚ ਆਹਾ?
ਨਹੀਂ, ਆਹ ਤਾਂ ਮਿਰਚਾਂ ਆ, ਉਹ ਬੈਂਗਣ ਆ।
ਆ ਇਹ ਬੈਂਗਣ ਲਾਏ ਆ। ਚਾਰ ਬੂਟੇ ਆ, ਪੰਜ। ਉਹ ਮਿਰਚਾਂ ਆ, ਤਿੰਨ ਬੂਟੇ।
ਬੈਂਗਣਾਂ ਦੇ ਬੂਟੇ ਬਥੇਰੇ ਆ, ਬਾਹਰ ਵੀ ਆ ਉਹ।
ਬਾਹਰ ਵੀ, ਇੱਧਰ ਵੀ ਲਾ ਤੇ। ਤੇ ਦਾਲ ਆਪਣੀ ਬਸ ਬਣ ਗਈ ਆ ਹੁਣ। ਤੜਕਾ ਇੱਥੇ ਹੀ ਲਾ ਲੈਂਦੇ ਆ ਚੁੱਲ੍ਹੇ ਤੇ। ਸਾਰਾ ਸਮਾਨ ਤਿਆਰ ਕਰ ਲਿਆ ਆ। ਆਹੋ। ਹਾਂਜੀ, ਲਓ ਜੀ, ਆਪਾਂ ਤੜਕਾ ਲੱਗੇ ਆ ਹੁਣ ਲਗਾਉਣ ਤੇ ਜੀਰਾ ਮੈਂ ਪਾ ਦਿੱਤਾ ਆ। ਤੇ ਇਹਦੇ ਵਿੱਚ ਆਪਾਂ ਪਿਆਜ਼ ਆ, ਲਸਣ ਸੀਗਾ, ਭੂਕਾ ਆ, ਤੇ ਉੱਦਾਂ ਲਸਣ ਕੱਟਿਆ ਆ ਥੋੜ੍ਹਾ ਜਿਹਾ ਬਰੀਕ ਬਰੀਕ ਜਿਹਾ, ਤੇ ਭੂਕਾ ਫਿਰ ਸਹੀ ਸੀਗੀਆਂ, ਲੈਰੀਆਂ ਸੀ, ਇਸ ਕਰਕੇ ਫਿਰ ਮੈਂ ਕੱਟ ਲਈਆਂ ਵਿੱਚ ਹੀ।
ਕੂਤਾ ਬੰਦਾ, ਇਹ ਕੂਤਾ ਬੰਦਾ ਹੈ, ਤੂੰ ਆਇਆ ਕੂਤਾ ਬੰਦਾ।
ਸਮਰ, ਪਾਪਾ ਨੂੰ ਕਿੱਥੇ ਛੱਡਿਆ ਆ? ਹੈਂ ਓਏ। ਹਾਂਜੀ ਜੀ, ਟਾਈਮ ਹੋ ਗਿਆ, 9 ਵੱਜ ਗਏ ਆ ਤੇ ਰੋਟੀ ਖਾ ਲਈ ਸੀ। ਠੰਡ ਜਿਹੀ ਹੋ ਗਈ ਆ, ਸਮਰ ਦੇ ਪਾਪਾ ਨੂੰ ਬੁਖਾਰ ਹੋ ਗਿਆ ਆ ਤੇ ਸਮਰ ਸੌਂ ਗਿਆ ਆ। ਤੇ ਹੁਣ ਬਸ ਦਵਾਈ ਦਵੂਈ ਖਾਣੀ ਆ, ਮੈਂ ਵੀ ਖਾਣੀ ਆ ਤੇ ਸਮਰ ਦੇ ਪਾਪਾ ਨੇ ਵੀ। ਫਿਰ ਬਸ ਕੰਮ ਕਾਰ ਆਪਣੇ ਸਾਰੇ ਨਿਬੜ ਗਏ ਆ ਤੇ ਰਸੋਈ ਵੀ ਮੈਂ ਸਾਰੀ ਸਾਫ਼ ਸੁਫ ਕਰ ਆਈ ਸੀਗੀ। ਤੇ ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।